ਵੀਰ ਬਜਰੰਗੀ, ਜੈ ਕਰਾ ਮਾਤਾ ਚਿੰਤਪੁਰਨੀ ਦਾ, ਜੈ ਕਰਾ ਮਾਤਾ ਚਿੰਤਪੁਰਨੀ ਦਾ, ਜੈ ਕਰਾ ਵੀਰ ਬਜਰੰਗੀ, ਜੈ ਕਰਾ ਵੀਰ ਬਜਰੰਗੀ।
ਮਿੱਢਾ ਜੀ, ਦਿਓ ਜਾਣਕਾਰੀ, ਅੱਜ ਤੁਹਾਡੇ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ। ਇੱਕ ਪਾਸੇ ਬੂਟੇ ਵੰਡ ਰਹੇ ਹੋ, ਦੂਜੇ ਪਾਸੇ ਜਿਹੜਾ ਲੰਗਰ ਲਗਾਇਆ ਗਿਆ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਸਾਲਾਸਰ ਧਾਮ ਵੱਲੋਂ, ਸਾਰੀ ਟੀਮ ਵੱਲੋਂ ਜੋ ਵੀ ਹਰ ਵੇਲੇ ਹਰ ਸੇਵਾ ਲਈ ਤਿਆਰ ਰਹਿੰਦੇ ਨੇ, ਅੱਜ ਪਰਿਆਵਰਨ ਵਾਸਤੇ ਬੂਟਿਆਂ ਦਾ ਲੰਗਰ ਲਾਇਆ ਗਿਆ ਤਾਂ ਕਿ ਸਾਰਾ ਸ਼ਹਿਰ ਹਰਿਆ ਭਰਿਆ ਹੋਵੇ। ਸਾਰਿਆਂ ਨੂੰ ਇਹ ਹੱਥ ਜੋੜ ਕੇ ਵੀ ਬੇਨਤੀ ਹੈ ਵੀ ਬੂਟਾ ਲਿਜਾਓ, ਪਰ ਉਹਨੂੰ ਆਪਦੇ ਪੁੱਤ ਤੋਂ ਵੀ ਜ਼ਿਆਦਾ ਉਹਦੀ ਸੇਵਾ ਕਰੋ, ਉਹਨੂੰ ਪਾਣੀ ਟਾਈਮ ਸਿਰ ਵਗੈਰਾ ਦਿਓ, ਜੋ ਖਾਦ ਵਗੈਰਾ ਵੀ ਪਾਣੀ ਆ ਉਹਨੂੰ ਟਾਈਮ ਸਿਰ ਪਾਓ, ਜਿਹੜਾ ਬੂਟਾ ਹਰਾ ਭਰਾ ਰਵੇ ਤੇ ਤੁਹਾਡੀ ਤੇ ਤੁਹਾਨੂੰ ਠੰਡੀ ਛਾਂ ਮਿਲੇ ਇਸ ਬੂਟੇ ਦੀ। ਇਸ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਵੀ ਬੂਟਾ ਲਿਜਾ ਰਿਹਾ। ਇਹਦੇ ਨਾਲ ਅਸੀਂ ਨਾਲ ਕੜ੍ਹੀ ਚਾਵਲ ਤੇ ਹਲਵੇ ਦੇ ਦਾ ਲੰਗਰ ਲਾਇਆ, ਜੋ ਕਿ ਲਿਜਾਣ ਵਾਲਿਆਂ ਨੂੰ ਕੋਈ ਜੇ ਭੁੱਖ ਵੀ ਲੱਗਦੀ ਹੈ ਤਾਂ ਇੱਥੇ ਲੰਗਰ ਵੀ ਛਕ ਕੇ ਜਾਣ ਤੇ ਆਪਦਾ ਘਰੇ ਜਾ ਕੇ ਹਸੀ ਖੁਸ਼ੀ ਬੂਟਾ ਲਾਉਣ। ਜੈ ਸ਼੍ਰੀ
ਕਿੰਨੇ ਕੁ ਬੂਟੇ ਜਿਹੜੇ ਅੱਜ ਵੰਡ ਰਹੇ ਹੋ, ਕਿਹੜੀ ਕਿਹੜੀ ਕਿਸਮ ਦੇ ਬੂਟੇ ਜਿਹੜੇ ਵੰਡੇ ਜਾ ਰਹੇ?
ਇਹ ਬੂਟੇ ਕਈ ਕਿਸਮ ਦੇ ਆ ਜੀ, ਅੰਗੂਰ, ਅੰਬ, ਜਾਮਨ, ਨਿੰਮ, ਪਿੱਪਲ ਤੇ ਟਾਹਲੀ, ਕਈ ਕਿਸਮ ਦੇ ਬੂਟੇ ਆ ਅੱਜ।
ਹੋਰ ਕੀ ਕੀ ਹੈ ਜਿਹੜੇ ਸਮਾਜ ਸੇਵੀ ਸੰਸਥਾ ਵੱਲੋਂ ਕੀਤੇ ਜਾ ਰਹੇ, ਤੁਹਾਡੇ ਵੱਲੋਂ ਕੰਮ ਕੀਤੇ ਜਾ ਰਹੇ?
ਸਿਲਾਈ ਸੈਂਟਰ ਦਾ ਕੰਮ ਚੱਲਦਾ ਜੀ, ਅ, ਸ਼ਾਦੀਆਂ ਕੀਤੀਆਂ ਜਾਂਦੀਆਂ ਜ਼ਰੂਰਤਮੰਦ ਲੜਕਿਆਂ ਦੀਆਂ ਤੇ ਹਰ ਮੰਗਲਵਾਰ ਭੰਡਾਰਾ ਲਾਇਆ ਜਾਂਦਾ ਹੈ। ਇੱਕ ਦੋ ਪਰਿਵਾਰ ਆ ਜਿਨ੍ਹਾਂ ਨੂੰ ਅਸੀਂ ਕਿ ਜ਼ਰੂਰਤ ਦਾ ਸਮਾਨ ਵੀ ਦਿੰਦੇ ਹਾਂ ਹਰ ਮੰਥਲੀ ਦੇ ਵਿੱਚ। ਕੋਈ ਹੋਰ ਵੀ ਕੋਈ ਮੈਡੀਸਨ ਵਗੈਰਾ ਹੁੰਦੀ ਹੈ, ਕੋਈ ਜ਼ਰੂਰੀ ਹੁੰਦੀ ਹੈ, ਉੱਥੇ ਅਸੀਂ ਪਹੁੰਚਦੀ ਕਰ ਦਿੰਦੇ ਹਾਂ। ਜੋ ਸਾਡੇ ਤੋਂ ਮੈਡੀਕਲ ਦੀ ਸਹੂਲਤ ਨਹੀਂ ਦਿੱਤੀ ਜਾਂਦੀ, ਅਸੀਂ ਖਾਲਸਾ ਸੇਵਾ ਸੁਸਾਇਟੀ ਕੋਲ ਉਹਨਾਂ ਨੂੰ ਭੇਜ ਦਿੰਦੇ ਹਾਂ, ਪਰਮਜੋਤ ਹਰਾਂ ਕੋਲ, ਲੈ ਵੀ ਉਹ ਸੇਵਾ ਉਹ ਗਾਂਹ ਨਿਭਾ ਦਿੰਦੇ ਆ ਜੀ।
ਜੈ ਬਾਲਾ ਜੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਲਾਸਰ ਧਾਮ ਵਿਖੇ ਅੱਜ ਖੜੇ ਆ, ਜਿੱਥੇ ਕਿ ਗੱਲ ਕਰਦਾ ਮੈਂ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵਾਂ ਜਾਂ ਸਾਲਾਸਰ ਧਾਮ ਦੇ ਸੁਸ਼ੀਲ ਮਿੱਢਾ ਜੀ ਤੇ ਇਹਨਾਂ ਦੀ ਸਮੁੱਚੀ ਟੀਮ, ਕਿਉਂਕਿ ਇਹਨਾਂ ਦੇ ਜਿਹੜੇ ਕਿ ਵੱਖ-ਵੱਖ ਕਾਰਜ ਆ ਵੱਖ-ਵੱਖ ਆਰੰਭੇ ਜਾਂਦੇ ਹਨ, ਕਿਉਂਕਿ ਅੱਜ ਬਹੁਤ ਹੀ ਸ਼ਲਾਘਾਯੋਗ ਇਹਨਾਂ ਨੇ ਕਦਮ ਕੀਤਾ ਵਾ, ਉਪਰਾਲਾ ਕੀਤਾ ਵਾ, ਜਿਹੜੇ ਕਿ ਕਰੀਬ ਦੋ ਹਜ਼ਾਰ ਪੱਚੀ ਸੌ ਦੇ ਕਰੀਬ ਅੱਜ ਜਿਹੜੇ ਬੂਟੇ ਸੰਗਤਾਂ ਨੂੰ, ਮੋਗੇ ਸ਼ਹਿਰ ਦੀਆਂ ਨੂੰ, ਵੱਖ-ਵੱਖ ਪਿੰਡਾਂ ਦੇ ਜਿਹੜੇ ਆਉਣ ਵਾਲੇ ਰਾਹਗੀਰੀ ਆ, ਉਹ ਵੀ ਇਹ ਬੂਟੇ ਪ੍ਰਾਪਤ ਕਰਕੇ ਲੈ ਕੇ ਜਾ ਰਹੇ ਆ। ਤੇ ਹਮੇਸ਼ਾ ਹੀ ਅਪੀਲ ਇਹੀ ਹੁੰਦੀ ਆ ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਤੇ ਜਿਹੜੇ ਕਿ ਵੱਧ ਤੋਂ ਵੱਧ ਰੁੱਖ ਲਗਾਓ, ਤੇ ਕਿਉਂਕਿ ਜਿਹੜਾ ਕਿ ਆਕਸੀਜਨ ਦੀ ਕਮੀ ਹੋਈ ਆ ਜਾਂ ਕਿ ਬੂਟੇ ਜਿਹੜੀ ਕਟਾਈ ਹੋਈ ਆ ਰੋਡ ਤੇ ਡਿਵਾਈਡਰਾਂ ਦੀ ਜਾਂ ਕਿ ਮੇਨ ਜੀਟੀ ਰੋਡ ਕੱਢੇ ਗਏ ਆ, ਕਿਉਂਕਿ ਜੀਟੀ ਰੋਡ ਤਾਂ ਆਪਾਂ ਕੱਢਤੇ ਆ, ਕਟਾਈ ਵੀ ਕਰਤੀ, ਪਰ ਓਨੇ ਦਰਖਤ ਨਹੀਂ ਲਗਾਏ ਗਏ, ਜਿਸ ਕਰਕੇ ਆਪਾਂ ਨੂੰ ਬਹੁਤ ਇਹ ਜਿਹੜਾ ਕਿ ਸੰਘਰਸ਼ ਕਹਿ ਲਓ ਜਾਂ ਕੋ ਆਪਣੀਆਂ ਸਿਹਤ ਨਾਲ ਖਿਲਵਾੜ ਆ, ਕਿਉਂਕਿ ਦੇਖ ਰਹੇ ਆ ਕਿਉਂਕਿ ਹੁਣ ਜਿਵੇਂ ਜਿਵੇਂ ਬੂਟੇ ਲੱਗ ਰਹੇ ਆ ਤੇ ਬਾਰਿਸ਼ ਵੀ ਵਧੀਆ ਹੋ ਰਹੀ ਆ, ਤੇ ਜੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਇਹੀ ਇਹ ਹੁੰਦੀ ਆ ਤੇ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਸਾਰੇ ਭੈਣ ਭਰਾ ਰਲ ਮਿਲ ਕੇ ਇਹੋ ਜਿਹੇ ਕਾਰਜ ਕਰਨੇ ਚਾਹੀਦੇ, ਖਾਸ ਕਰਕੇ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਨੇ।
ਮੇਅਰ ਸਾਹਿਬ ਮੇਅਰ ਸਾਹਿਬ ਨਾਰਾ ਦਿੱਤਾ ਗਿਆ, ਜਨ ਜਨ ਦਾ ਇਹ ਕਹਿਣਾ ਹੈ, ਰੁੱਖ ਧਰਤੀ ਦਾ ਗਹਿਣਾ ਹੈ। ਬੂਟੇ ਲਗਾ ਦਿੱਤੇ ਜਾਂਦੇ ਪਰ ਸਾਂਭ ਸੰਭਾਲ ਉਹਦੀ ਕੋਈ ਨਹੀਂ ਕਰਦਾ।
ਦੇਖੋ ਜੀ, ਹਰ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ ਤੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜਿਸ ਬੰਦੇ ਨੇ ਕਾਰਜ ਕਰਨਾ ਹੁੰਦਾ, ਜਿਸ ਬੰਦੇ ਨੇ ਸੇਵਾ ਕਰਨੀ ਹੁੰਦੀ, ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੇਵਾ ਬਖਸ਼ਦੇ ਆ। ਜਿਵੇਂ ਕਿ ਮੈਂ ਗੱਲ ਕਰਦਾ ਸਾਲਾਸਰ ਧਾਮ ਦੀ, ਸਾਲਾਸਰ ਧਾਮ ਵਾਲੇ ਵੀਰ ਜਿਹੜੇ ਕਿ ਜਿੱਥੇ ਵੀ ਵੱਖ-ਵੱਖ ਸੇਵਾਵਾਂ ਹੁੰਦੀਆਂ ਵਾ ਉਸ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਉਂਦੇ, ਉੱਥੇ ਜਿਹੜਾ ਵੀ ਵੀਰ ਇਹ ਬੂਟਾ ਲਿਜਾ ਰੱਖਿਆ, ਜੇ ਉਹ ਮੈਂ ਸਮਝਦਾ ਵਾਂ, ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਵਾਂ, ਤੇ ਉਹ ਆਪਣਾ ਬੂਟਾ ਲਗਾ ਕੇ ਜਿਵੇਂ ਅੱਜ ਇੱਕ ਛੋਟਾ ਬ੍ਰਿਕਸ਼ ਲਾਊਗਾ ਤੇ ਕੱਲ੍ਹ ਨੂੰ ਵੱਡਾ ਬ੍ਰਿਕਸ਼ ਹੋ ਕੇ ਤੇ ਉਹ ਠੰਡੀ ਛਾਂ ਜ਼ਰੂਰ ਦੇਵੇਗਾ। ਇਹ ਕਿਉਂਕਿ ਆਪਦੇ ਤੇ ਆ, ਤੁਸੀਂ ਆਪਦੀ ਜ਼ਮੀਰ ਨਾਲ ਕੀ ਕਰ ਰਹੇ ਆ।
ਸਰ, ਕੀ ਨਾਮ ਹੈ ਤੁਹਾਡਾ ਜੀ?
ਕ੍ਰਿਸ਼ਨ ਪ੍ਰਤਾਪ ਸਰ।
ਕ੍ਰਿਸ਼ਨ ਪ੍ਰਤਾਪ ਜੀ, ਅੱਜ ਬੂਟੇ ਲੈਣ ਪਹੁੰਚੇ ਹੋ, ਸਮਾਜ ਸੇਵੀ ਜਿਹੜੇ ਹੈਗੇ ਸਾਲਾਸਰ ਧਾਮ ਇਹਨਾਂ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ, ਬੂਟੇ ਵੰਡ ਰਹੇ ਔਰ ਨਾਲ ਦੀ ਨਾਲ ਜਿਹੜਾ ਲੰਗਰ ਵੀ ਛਕਾ ਰਹੇ ਆ, ਕਿੱਦਾਂ ਲੱਗਿਆ?
ਬਹੁਤ ਵਧੀਆ ਜੀ ਸਰ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ। ਸਾਨੂੰ ਘਰ ਘਰ ਦੇ ਵਿੱਚ ਇਹ ਮੁਹਿੰਮ ਚਲਾਉਣੀ ਚਾਹੀਦੀ ਆ। ਮੈਂ ਅਪੀਲ ਕਰਦਾ, ਕਿਉਂਕਿ ਮੈਂ ਇੱਕ ਟੀਚਰ ਹਾਂ, ਹਰੇਕ ਟੀਚਰ ਨੂੰ ਆਪਣੇ ਜਿਹੜੇ ਸਟੂਡੈਂਟਸ ਆ ਉਹਨਾਂ ਨੂੰ ਇਹਦੇ ਬਾਰੇ ਜਾਗਰੂਕ ਕਰਨਾ ਚਾਹੀਦਾ। ਅਸੀਂ ਛੋਟੇ ਛੋਟੇ ਕਦਮ ਜਿਹੜੇ ਉਠਾ ਕੇ ਬਹੁਤ ਵੱਡਾ ਕੰਮ ਕਰ ਸਕਦੇ ਹਾਂ। ਮੈਂ ਇੱਕ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇਣਾ ਚਾਹੁੰਦਾ। ਆਪਾਂ ਕਹਿੰਦੇ ਵੀ ਸਾਡੇ ਕੋਲੇ ਪੌਦੇ ਲਾਉਣ ਵਾਸਤੇ ਜਗ੍ਹਾ ਨਹੀਂ ਹੈਗੀ। ਆਹ ਤੁਹਾਨੂੰ ਇੱਕ ਦਿਖਾਉਣ ਲੱਗਾ ਬੋਤਲ ਆ, ਛੋਟੀ ਜਿਹੀ ਬੋਤਲ ਵੱਢ ਕੇ ਉਹਦੇ ਵਿੱਚ ਅਸੀਂ ਆਹ ਲਗਾਇਆ। ਇਹ ਕੋਈ ਘੱਟ ਆਕਸੀਜਨ ਨਹੀਂ ਦੇ ਰਿਹਾ, ਇਹਨੂੰ ਅਸੀਂ ਕਿਤੇ ਵੀ ਰੱਖ ਸਕਦੇ ਹਾਂ। ਆਹ ਦੇਖੋ ਹੁਣ ਛੋਟੇ ਛੋਟੇ ਹੀ ਆ ਆਹ ਪੌਦੇ ਆ, ਪਰ ਇਹਨਾਂ ਨੇ ਬਹੁਤ ਵੱਧ ਜਾਣਾ। ਜੇ ਅਸੀਂ ਹਰੇਕ ਸਕੂਲ ਦੇ ਵਿੱਚ ਹਰੇਕ ਬੱਚੇ ਤੋਂ ਇਹੋ ਜਿਹੇ ਕੰਮ ਕਰਾਈਏ। ਆਹ ਬੋਤਲ ਆ, ਇਹਦੇ ਵਿੱਚ ਆਹ ਦੇਖੋ ਕਿੰਨਾ ਵੱਡਾ ਪੌਦਾ ਹੋ ਗਿਆ। ਅਤੇ ਜੇ ਅਸੀਂ ਇਹੋ ਜਿਹੇ ਕੰਮ ਕਰਵਾਈਏ ਹਰੇਕ ਸਕੂਲ ਦੇ ਵਿੱਚ, ਮੈਂ ਕਹਿੰਦਾ ਆਪਣੇ ਕੋਲ ਤਾਂ ਲੱਖਾਂ ਬੱਚੇ ਆ ਅਤੇ ਲੱਖਾਂ ਹੀ ਕਰੋੜਾਂ ਹੱਥ ਆ, ਅਤੇ ਅਸੀਂ ਤਾਂ ਦਿਨਾਂ ਦੇ ਵਿੱਚ ਕ੍ਰਾਂਤੀ ਲਿਆ ਸਕਦੇ ਹਾਂ ਜੇ ਸਾਰਾ ਟੀਚਰ ਵਰਗ ਇੱਕ ਹੋ ਜਾਵੇ, ਸਾਰੀਆਂ ਸਮਾਜਿਕ ਸ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਉਹ ਸਾਰੀਆਂ ਇੱਕ ਹੋ ਕੇ ਕੰਮ ਕਰ ਦੇਣ, ਤਾਂ ਆਪਾਂ ਇਹ ਜਿਹੜਾ ਟੀਚਾ ਪੰਜਾਬ ਨੂੰ ਹਰਿਆ ਭਰਾ ਕਰਨ ਦਾ ਇਸ ਸੀਜ਼ਨ 'ਚ ਹੀ ਪੂਰਾ ਕਰ ਸਕਦੇ ਹਾਂ। ਪਰ ਇਹਦੇ ਲਈ ਸੁਹਿਰਦ ਯਤਨਾਂ ਦੀ ਲੋੜ ਹੈ।
ਨਾਰਾ ਬੜਾ ਸੋਹਣਾ ਦਿੱਤਾ ਗਿਆ ਹੈਗਾ, ਜਨ ਜਨ ਨੂੰ ਇਹ ਕਹਿਣਾ ਹੈ ਰੁੱਖ ਧਰਤੀ ਦਾ ਗਹਿਣਾ, ਪਰ ਗਹਿਣੇ ਨੂੰ ਕੋਈ ਸਾਂਭ ਨਹੀਂ ਰਿਹਾ।
ਗਹਿਣਾ ਨਹੀਂ, ਪਰ ਬਹੁਤ ਲੋਕੀ ਸਾਂਭ ਵੀ ਰਹੇ ਆ, ਅਤੇ ਇਹਨੂੰ ਆਪਾਂ ਨੂੰ ਹਰੇਕ ਨੂੰ ਜਾਗਰੂਕ ਕਰਨਾ ਪੈਣਾ। ਜੋ ਗਹਿਣਾ ਹੈਗਾ ਉਹ ਗਹਿਣੇ ਦੀ ਪਛਾਣ ਜਾਂ ਆਪਾਂ ਕਹਿ ਲਓ ਹੀਰੇ ਦੀ ਪਛਾਣ ਜੌਹਰੀ ਨਹੀਂ ਹੁੰਦੀ। ਆਪਾਂ ਨੂੰ ਜਾਗਰੂਕ ਕਰਨਾ ਪੈਣਾ, ਹਰੇਕ ਬੰਦੇ ਨੂੰ ਜੌਹਰੀ ਬਣਾਉਣਾ ਪੈਣਾ, ਫਿਰ ਅਸੀਂ ਇਹ ਸਾਰਾ ਕੁਝ ਬਚਾ ਸਕਦੇ। ਇੱਕ ਬੰਦਾ ਕੁਝ ਨਹੀਂ ਕਰ ਸਕਦਾ। ਤੁਸੀਂ ਦੇਖਿਆ ਹੋਣਾ ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ।
ਤੇ ਲੈ ਕੇ ਜਾ ਰਹੇ ਆ। ਇਹੋ ਜਿਹੇ ਜਿਹੜੇ ਕੰਮ ਆ ਹੋਣੇ ਚਾਹੀਦੇ ਆ ਸਮਾਜ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ। ਸਾਲਾਸਰ ਧਾਮ ਵੱਲੋਂ, ਜਿਨ੍ਹਾਂ ਵੱਲੋਂ ਹਮੇਸ਼ਾ ਹੀ ਵਧੀਆ ਉਪਰਾਲੇ ਕੀਤੇ ਜਾਂਦੇ ਆ, ਅੱਜ ਵੀ ਇਹਨਾਂ ਨੇ ਬੜਾ ਖੂਬਸੂਰਤ ਉਪਰਾਲਾ ਕੀਤਾ ਹੈ। ਦੋ ਹਜ਼ਾਰ ਪੱਚੀ ਸੌ ਦੇ ਕਰੀਬ ਬੂਟੇ ਇਹ ਸੰਗਤ ਨੂੰ ਦੇਣ ਦਾ ਉਪਰਾਲਾ ਕਰ ਰਹੇ ਆ। ਸਿਰਫ ਬੂਟੇ ਨਹੀਂ ਦੇ ਰਹੇ, ਨਾਲ ਸੰਗਤ ਨੂੰ ਇੱਕ ਇੱਕ ਬੰਦੇ ਨੂੰ ਬੇਨਤੀ ਕਰ ਰਹੇ ਆ ਕਿ ਬੂਟੇ ਨੂੰ ਸੰਭਾਲਣਾ ਜ਼ਰੂਰੀ ਆ। ਇਸ ਕਰਕੇ ਸਿਰਫ ਇੱਕੋ ਬੂਟਾ ਦਿੱਤਾ ਜਾਂਦਾ ਕਿ ਤਾਂ ਕਿ ਉਹ ਇੱਕ ਬੂਟੇ ਨੂੰ ਵਧੀਆ ਤਰੀਕੇ ਨਾਲ ਸੰਭਾਲ ਸਕੇ।
ਕਿੰਨੇ ਕਿਸਮ ਦੇ ਬੂਟੇ ਦਿੱਤੇ ਜਾ ਰਹੇ ਨੇ?
ਇੱਥੇ ਦਸ ਦਸ ਬਾਰਾਂ ਕਿਸਮ ਦੇ ਬੂਟੇ ਹੈਗੇ ਆ ਜੀ, ਜਿਵੇਂ ਟਾਹਲੀ ਹੈਗੀ, ਡੇਕ ਹੈਗੀ, ਨਿੰਮ ਹੈ, ਗੁਲਾਬ ਆ, ਇੱਦਾਂ ਕਈ ਤਰ੍ਹਾਂ ਦੇ ਬੂਟੇ ਹੈਗੇ ਆ ਜੀ।
ਕੀ ਮੈਸੇਜ ਦਿਓਗੇ ਲੋਕਾਂ ਨੂੰ?
ਸਾਡਾ ਇਹੀ ਹੈ ਕਿ ਆਪਣੇ ਪਰਿਆਵਰਨ ਨੂੰ ਵਧੀਆ ਕਰਨ ਲਈ ਆਪਾਂ ਨੂੰ ਜ਼ਰੂਰੀ ਹੈ ਕਿ ਅਜਿਹੇ ਉਪਰਾਲੇ ਜਿਵੇਂ ਇਸ ਕਮੇਟੀ ਵੱਲੋਂ, ਸਾਲਾਸਰ ਧਾਮ ਵੱਲੋਂ ਕੀਤੇ ਗਏ ਆ, ਅਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦਾ ਸਹਿਯੋਗ ਦਰੀ ਦਈਏ ਅਤੇ ਇਹਨਾਂ ਨੂੰ ਵਧੀਆ ਤਰੀਕੇ ਨਾਲ ਬੂਟਿਆਂ ਨੂੰ ਪਾਲੀਏ ਜੀ।
ਪਰਮਜੀਤ ਜੀ, ਤੁਸੀਂ ਵੀ ਪਿਛਲੇ ਦਿਨੀ ਤਿੰਨ ਹਜ਼ਾਰ ਪੈਂਤੀ ਸੌ ਦੇ ਕਰੀਬ ਬੂਟੇ ਵੰਡੇ ਸੀਗੇ।
ਹਾਂਜੀ
ਲੋਕੀ ਬੂਟੇ ਲੈ ਜਾਂਦੇ ਪਰ ਉਹਨਾਂ ਦੀ ਸਾਂਭ ਸੰਭਾਲ ਨਹੀਂ ਕਰਦੇ ਗੇ।
ਹਾਂਜੀ, ਅਸੀਂ ਉਹਨਾਂ ਤੋਂ ਫੋਟੋਆਂ ਮੰਗਵਾਈਆਂ ਸੀਗੀਆਂ। ਸਾਨੂੰ ਹਜੇ ਤੱਕ ਕਹਿ ਲਓ ਜੀ ਦੋ ਵੀਹ ਪੱਚੀ ਦਿਨ ਹੋ ਗਏ ਬੂਟਿਆਂ ਤੇ ਲੰਗਰ ਲਾਏ ਨੂੰ, ਅੱਜ ਤੱਕ ਵੀ ਸਾਨੂੰ ਫੋਟੋਆਂ ਵੀਡੀਓ ਰਿਸੀਵ ਹੋ ਰਹੀਆਂ ਵਾ ਕਿ ਬੂਟੇ ਲਗਾ ਕੇ ਸਾਨੂੰ ਪਾਲ ਕੇ ਖੁਸ਼ੀ ਨਾਲ ਫੋਟੋਆਂ ਭੇਜਦੇ ਆ। ਅਸੀਂ ਉਹ ਸੰਗਤ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਕੀਟਰਾ।
ਚਲੋ ਜੀ।
ਇੱਕ ਬੂਟਾ ਲਾਉਣ ਦੇ ਨਾਲ ਫਰਕ ਤਾਂ ਪੈਂਦਾ ਹੀ ਹੈ, ਜੇ ਸਮਝੀਏ ਤਾਂ ਬਹੁਤ ਹੀ ਫਰਕ ਪੈਂਦਾ ਹੈ। ਇਹ ਤੋਂ ਜ਼ਿਆਦਾ ਲਾ ਸਕਦੇ ਤਾਂ ਬਹੁਤ ਤੋਂ ਬਹੁਤ ਜ਼ਿਆਦਾ ਫਰਕ ਪਵੇਗਾ। ਇਸ ਲਈ ਬੂਟੇ ਲਾਓ ਤੇ ਵਾਤਾਵਰਨ ਸ਼ੁੱਧ ਬਣਾਓ। ਜੈ ਸ਼੍ਰੀ ਰਾਮ।